ਸਤਿ ਸ੍ਰੀ ਅਕਾਲ ਦੋਸਤੋ, ਆਪਾਂ ਖੜੇ ਆ ਬਾਈ ਜੀ Leo Motors Jalandhar ਸ਼ਹਿਰ ਤੇ ਕਾਰਾਂ ਪੰਜਾਬ ਨੰਬਰ ਦੀਆਂ, ਸ਼ੋਅਰੂਮ ਕੰਡੀਸ਼ਨ ਦੀਆਂ ਦਿਖਾਵਾਂਗੇ ਤੁਹਾਨੂੰ। ਵੀਡੀਓ 'ਚ ਐਂਡ ਤੱਕ ਬਣੇ ਰਹੋ। ਕੀ ਹਾਲ ਆ ਬਾਜੀ?
ਸਤਿ ਸ਼੍ਰੀ ਅਕਾਲ ਜੀ, ਬਸ ਠੀਕ, ਵਧੀਆ ਬਾਈ, ਤੁਸੀਂ ਸੁਣਾਓ ਜੀ?
ਸਤਿ ਸ੍ਰੀ ਅਕਾਲ। ਤੇ ਤਾਂ ਠੀਕ ਨੇ ਜੀ? ਠੀਕ ਹੈ ਜੀ। ਆਪਣੇ ਕੋਲ ਸੈਲਟੋਸ ਖੜੀ ਹੈ ਨਾ, ਆਟੋਮੈਟਿਕ?
ਹਾਂਜੀ, ਆਟੋਮੈਟਿਕ ਡੀਜ਼ਲ ਹੈ ਜੀ।
ਠੀਕ ਹੈ ਜੀ, ਦੱਸੋ ਇਹਦੇ ਬਾਰੇ।
ਇਹ ਤੇਈ ਮਾਡਲ ਹੈ ਭਾਜੀ ਤੇ ਛੱਬੀ ਸਤਾਈ ਹਜ਼ਾਰ ਚੱਲੀ ਹੈ, ਫਸਟ ਓਨਰ ਆ, ਆਲ ਓਰੀਜਨਲ ਆ, ਮੀਟਰ ਦੀ ਗਰੰਟੀ, ਪੇਂਟ ਦੀ ਗਰੰਟੀ ਰਿਟਰਨ 'ਚ ਮਿਲੇਗੀ ਤੁਹਾਨੂੰ।
ਜੀ। ਠੀਕ ਹੈ। ਹੂੰ ਠੀਕ ਹੈ ਜੀ।
ਔਰ ਜਿਹੜੀ ਇਹਦੀ ਡਿਮਾਂਡ ਆ ਸਤਾਰਾਂ ਲੱਖ ਪੱਚੀ ਹਜ਼ਾਰ ਰੁਪਏ ਦੀ ਹੈ, ਜੀ ਟੀ ਲਾਈਨ ਮਾਡਲ ਹੈ, top model,
Top model, top model diesel ਦੀ ਆਟੋਮੈਟਿਕ ਗੇਅਰ ਵਾਲੀ ਗੱਡੀ ਆ ਬਾਈ ਜੀ ਸੈਲਟੋਸ। ਅੰਦਰੋਂ ਚੈੱਕ ਕਰੋ, ਸ਼ੋਰੂਮ ਕੰਡੀਸ਼ਨ ਦੀ ਕਾਰ ਹੈ, ਆਲ ਓਰੀਜਨਲ ਦੀ ਫੁੱਲ ਗਾਰੰਟੀ, ਚੱਲੀ ਦੀ ਫੁੱਲ ਗਾਰੰਟੀ।
ਗਰੰਟੀ ਜੀ।
ਤੇ ਬਾਈ ਡਾਊਨ ਪੇਮੈਂਟ ਇਹਦੀ?
ਭਾਈ ਦੋ ਤੋਂ ਢਾਈ ਲੱਖ ਰੁਪਏ ਜੀ।
ਦੋ ਤੋਂ ਢਾਈ ਲੱਖ ਰੁਪਈਆ ਡਾਊਨ ਪੇਮੈਂਟ, ਬਾਕੀ ਬਾਈ ਜੀ ਹੋ ਜਾਊਗਾ ਲੋਨ, ਤੇ ਜਦੋਂ ਤੁਸੀਂ ਆ ਕੇ ਡੀਲ ਕਰੋਗੇ ਤੁਹਾਡਾ ਮਾਣ ਤਾਨ ਵੀ ਵਧੀਆ ਕੀਤਾ ਜਾਊਗਾ।
ਹੂੰ
ਤੇ ਅੱਗੇ ਬਾਈ ਪੇਡ ਨੰਬਰ ਵਾਲੀ ਕਰੇਟਾ ਕਾਰ ਖੜੀ ਹੈ।
ਇਹ ਕਰੇਟਾ ਤੇਈ ਦਸੰਬਰ ਦੀ ਰਜਿਸਟਰਡ ਚੌਵੀ ਹੈ। ਇੱਕ ਚੀਜ਼ ਮੈਂ ਹੋਰ ਨੋਟ ਕਰਾਦਾ, ਬੋਲਦਾ ਵਿੱਚ ਬਾਅਦ 'ਚ ਭੁੱਲ ਜਾਏਗਾ।
ਤੇਈ ਬਟਾ ਚੌਵੀ। ਹਾਂਜੀ
ਸਾਡਾ ਨਾ ਕੈਟਲੌਗ ਨੰਬਰ ਚੱਲਦਾ ਅਠਾਨਵੇਂ ਜ਼ੀਰੋ ਬੱਤੀ ਇੱਕ ਜ਼ੀਰੋ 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 ਇੱਕ, ਤੁਸੀਂ ਨੰਬਰ ਮੈਂਸ਼ਨ ਕਰ ਦਿਓ।
ਜੀ।
ਕਿਸੇ ਕਸਟਮਰ ਨੂੰ ਕਿਸੇ ਕਾਰ ਬਾਰੇ ਡਿਟੇਲ 'ਚ ਜੋ ਵੀ ਸਾਡਾ ਸਟਾਕ ਖੜਾ, ਤੁਸੀਂ ਉੱਤੇ ਹੈਲੋ ਲਿਖੋਗੇ ਤਾਂ ਲਿੰਕ ਆ ਜਾਏਗਾ, ਸਾਰੀਆਂ ਕਾਰਾਂ ਦੀ ਡਿਟੇਲ ਸਾਡੀ ਉੱਤੇ ਬਣੀ ਹੋਈ ਆ, ਈਜ਼ੀ ਹੋ ਜਾਏਗਾ ਕੰਮ।
ਹੂੰ ਜੀ। ਠੀਕ ਹੈ ਜੀ।
ਇਹ ਤੇਈ ਦਸੰਬਰ ਦੀ ਹੈ ਜੀ, ਰਜਿਸਟਰਡ ਚੌਵੀ ਆ, ਗੱਡੀ ਚੱਲੀ ਆ ਬਤਾਲੀ ਹਜ਼ਾਰ ਕਿਲੋਮੀਟਰ, ਫਸਟ ਓਨਰ ਆ, ਫੁੱਲ ਇੰਸ਼ੋਰੈਂਸ ਆ, ਬ੍ਰੈਂਡ ਨਿਊ ਕੰਡੀਸ਼ਨ ਦੀ ਕਾਰ ਆ, ਕਿਤੋਂ ਪੇਂਟ ਨਹੀਂ ਗਈ, ਕੋਈ ਡੈਂਟ ਨਹੀਂ, ਕੋਈ ਸਕ੍ਰੈਚ ਨਹੀਂ, ਲੋਇਟਰ ਐਕਸਟਰਾ ਲੱਗੇ ਚਾਲੀ ਪੰਤਾਲੀ ਹਜ਼ਾਰ ਦਾ ਸੈੱਟ, ਸੀਟ ਕਵਰ ਵਧੀਆ ਲੱਗੇ ਲੈਦਰ ਦੇ,
ਜੀ। ਠੀਕ ਹੈ। ਹੂੰ ਜੀ। ਠੀਕ ਹੈ। ਤੇ ਇਹ S X
S X sunroof diesel.
Diesel ਦੀ ਐਸ ਐਕਸ ਗੱਡੀ ਹੈ ਬਾਈ ਜੀ, ਵੱਡੇ ਸਨਰੂਫ ਵਾਲੀ। ਤੇ ਭਾਈ ਰੇਟ ਇਹਦਾ?
ਰੇਟ ਭਾਈ ਸਾਢੇ ਪੰਦਰਾਂ ਲੱਖ ਰੁਪਏ ਦੀ,
ਸਾਢੇ ਪੰਦਰਾਂ ਲੱਖ ਦੇ ਵਿੱਚੋਂ ਬਾਈ ਜੀ ਮਾਨਤਾਨ ਹੋ ਜਾਊਗਾ ਤੇ ਦੋ ਢਾਈ ਲੱਖ ਡਾਊਨ ਪੇਮੈਂਟ
ਮਾਨਤਨ ਹਾਂ ਦੋ ਢਾਈ ਲੱਖ ਰੁਪਏ ਜੀ। ਸਿਬਲ ਸਕੋਰ ਠੀਕ ਹੋਣਾ ਚਾਹੀਦਾ, ਬਲ ਲੋਨ ਦੀ ਕੋਈ ਦਿੱਕਤ ਨਹੀਂ।
ਲੈ ਆਓ ਜੀ। ਜੀ ਹਾਂ, ਦੋ ਢਾਈ ਲੱਖ ਰੁਪਈਆ ਡਾਊਨ ਪੇਮੈਂਟ ਦੇ ਕੇ ਜੇ ਤੁਹਾਡੀ ਪ੍ਰੋਫਾਈਲ ਬੈਸਟ ਆ, ਸਾਰੀ ਲੋਨ ਹੋ ਜੂ।
ਹਾਂਜੀ, ਇਹ ਚੌਦਾਂ ਭਾਜੀ ਡੀਜ਼ਲ ਦੀ ਵੀ ਡੀ ਆਈ ਹੈ।
ਅੱਗੇ ਸਵਿਫਟ ਕਾਰ ਖੜੀ ਹੈ ਜੀ। ਜੀ
ਇਹ ਡਾਇਰੈਕਟ ਕਸਟਮਰ ਦੀ ਕਾਰ, ਅਸੀਂ ਇਹਨਾਂ ਨੂੰ ਥਾਰ ਦਿੱਤੀ ਵਿੱਚ ਐਕਸਚੇਂਜ ਖੜੀ ਹੈ।
ਠੀਕ ਹੈ ਜੀ।
ਇਹ ਸਾਢੇ ਚਾਰ ਲੱਖ ਦੀ ਕਾਰ ਦੇ ਦਾਂਗੇ ਜੀ।
ਮਾਡਲ ਕਿੰਨਾ?
ਦੋ ਹਜ਼ਾਰ ਚੌਦਾਂ ਵੀ ਡੀ ਆਈ,
ਦੋ ਹਜ਼ਾਰ ਚੌਦਾਂ V D I diesel ਦੀ ਕਾਰ ਹੈ। ਚੈੱਕ ਕਰੋ ਜੀ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਗੱਡੀ ਹੈ। ਚੱਲੀ ਭਾਈ ਅੱਸੀ ਹਜ਼ਾਰ ਕਿਲੋਮੀਟਰ।
ਅੱਸੀ ਹਜ਼ਾਰ ਚੱਲੀ ਜੀ।
ਠੀਕ ਹੈ ਜੀ। ਸਾਢੇ ਚਾਰ ਲੱਖ ਦੀ ਗੱਡੀ ਮਿਲ ਜੂ, ਮਾਨਤਾਨ ਹੋ ਜੂਗਾ ਵਿੱਚੋਂ।
ਹਾਂਜੀ, ਕਰ ਦਾਂਗੇ ਜੀ, ਜਿੰਨਾ ਗਾਹਕ ਕਰੂਗਾ ਕਰ ਦਾਂ, ਜ਼ਿਆਦਾ ਨਹੀਂ ਹੋਏਗਾ, ਪੰਜ ਦਸ ਹਜ਼ਾਰ ਦਾ ਕਰਵਾ ਦਾਂਗੇ
ਲੱਖ ਜੀ, ਲੱਖ ਡੇਢ ਲੱਖ ਰੁਪਈਆ ਡਾਊਨ ਪੇਮੈਂਟ ਲਿਆਓ, ਬਾਕੀ ਹੋ ਜੂ ਲੋਨ। ਤੇ ਅੱਗੇ ਬਾਈ ਜੀ ਪੇਡ ਨੰਬਰ ਵਾਲੀ ਐਕਸ ਯੂ ਵੀ ਕਾਰ ਖੜੀ ਹੈ, ਦੱਸਿਓ ਜੀ।
ਭਾਜੀ। ਇਹ ਵੀ ਗੱਡੀ ਨਵੀਂ ਨਕੋਰ ਆ, ਫਸਟ ਓਨਰ ਆ, ਸਤਾਰਾਂ ਮਾਡਲ ਹੈ, ਗੱਡੀ ਚੱਲੀ ਜ਼ਰੂਰ ਨੱਬੇ ਹਜ਼ਾਰ, ਪਰ ਕੰਡੀਸ਼ਨ ਦੀ ਬਿਲਕੁਲ ਬ੍ਰੈਂਡ ਨਿਊ, ਲੋਇਟਰ ਸੈੱਟ ਬਿਲਕੁਲ ਨਵਾਂ ਲੱਗਾ ਕਾਰ ਨੂੰ,
ਜੀ ਠੀਕ ਹੈ। ਹੂੰ ਜੀ। ਮਾਡਲ ਕਿੰਨਾ ਹੈ?
ਸਤਾਰਾਂ ਮਾਡਲ ਹੈ ਜੀ,
ਸਤਾਰਾਂ ਮਾਡਲ, ਡਬਲਿਊ
ਡਬਲਿਊ ਸਿਕਸ ਆ, ਲੈਦਰ ਦੇ ਸੀਟ ਕਵਰ ਬਹੁਤ ਮਹਿੰਗੇ ਲੱਗੇ, ਕਾਰ ਬ੍ਰੈਂਡ ਨਿਊ ਕੰਡੀਸ਼ਨ ਦੀ ਹੈ ਜੀ।
ਜੀ। ਕਰੋ ਜੀ ਚੈੱਕ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਕਾਰ ਹੈ। ਤੇ ਭਾਜੀ ਇਹਦਾ ਕੀ ਰੇਟ ਹੈ?
ਸੱਤ ਲੱਖ ਨੱਬੇ ਹਜ਼ਾਰ ਰੁਪਏ ਜੀ।
ਸੱਤ ਲੱਖ ਨੱਬੇ ਹਜ਼ਾਰ। ਲਓ ਜੀ, ਇੱਕ ਲੱਖ ਨੱਬੇ ਹਜ਼ਾਰ ਡਾਊਨ ਪੇਮੈਂਟ, ਬਾਕੀ ਹੋ ਜਾਊਗਾ ਲੋਨ।
ਹਾਂਜੀ, ਬਾਕੀ ਛੇ ਲੱਖ ਦਾ ਲੋਨ ਕਰ।
ਅੱਗੇ ਬਾਈ ਜੀ ਵਰਨਾ ਕਾਰ ਖੜੀ ਆ, ਦਿਖਾ ਮਿੱਤਰਾ।
ਇਹ ਸਤਾਰਾਂ ਮਾਡਲ ਡੀਜ਼ਲ ਹੈ ਜੀ।
ਸਤਾਰਾਂ ਮਾਡਲ।
ਹਾਂਜੀ
ਠੀਕ ਹੈ ਜੀ, ਸਤਾਰਾਂ ਮਾਡਲ ਡੀਜ਼ਲ ਵੇਰੀਐਂਟ ਇਹਦਾ ਜੀ।
ਹਾਂਜੀ, ਫਸਟ ਓਨਰ ਹੈ ਜੀ, ਐਸ ਐਕਸ ਵਿਦਆਊਟ ਸਨਰੂਫ ਹੈ, ਸਤਾਰਾਂ ਮਾਡਲ ਹੈ, ਪੈਂਹਠ ਸੱਤਰ ਜੈਨੂਅਨ ਚੱਲੀ ਹੈ, ਛੋ ਟੂ ਡਿਜਿਟ ਨੰਬਰ ਲੱਗਾ ਪੇਡ ਇੱਕੀ।
ਹੂੰ ਹੂੰ ਜੀ ਜੀ।
ਸਵਾ ਸੱਤ ਲੱਖ ਰੁਪਏ ਦੀ ਕਾਰ ਹੈ ਜੀ।
ਕੰਡੀਸ਼ਨ ਦੀ ਠੀਕ ਹੈ ਜੀ, ਕੰਡੀਸ਼ਨ ਦੀ ਸਾਫ ਸੁਥਰੀ ਕਾਰ ਹੈ। ਤੇ ਡਾਊਨ ਪੇਮੈਂਟ ਇਹਦੀ ਕਿੰਨੀ ਲੈ ਕੇ ਆਉਣੀ ਹੈ ਵੀਰੇ?
ਲੱਖ ਡੇਢ ਲੱਖ ਰੁਪਏ ਜੀ।
ਲੱਖ ਤੋਂ ਡੇਢ ਲੱਖ ਇਹਦੇ ਵਾਸਤੇ ਲਿਆਓ ਜੀ, ਬਾਕੀ ਹੋ ਜਾਊਗਾ ਲੋਨ। ਗੱਡੀ ਕੰਡੀਸ਼ਨ ਦੀ ਬਹੁਤ ਵਧੀਆ, ਡੀਜ਼ਲ ਦੀ ਵਰਨਾ। ਅੱਗੇ ਆ ਗਈ ਬਾਈ ਜੀ ਇਨੋਵਾ ਕਾਰ, ਦੱਸਿਓ ਵੀਰੇ।
ਇਹ ਭਾਈ ਦੋ ਹਜ਼ਾਰ ਬਾਰਾਂ ਮਾਡਲ ਹੈ, ਸੈਕੰਡ ਓਨਰ ਹੈ, ਅੱਸੀ ਹਜ਼ਾਰ ਜੈਨੂਅਨ ਚੱਲੀ ਹੈ, V X model top.
ਜੀ। ਠੀਕ ਹੈ।
ਗੱਡੀ ਬਿਲਕੁਲ ਨਵੇਂ ਵਰਗੀ ਹੈ, ਟਾਇਰ ਬਿਲਕੁਲ ਬ੍ਰੈਂਡ ਨਿਊ ਲੱਗੇ ਹੈ, ਇੰਜਨ ਗੇਅਰ ਦੀ ਕਾਰ ਬਿਲਕੁਲ ਨਵੀਂ ਹੈ।
ਹੂੰ ਜੀ।
ਇੱਕ ਅੱਧੇ ਪੀਸ ਦੀ ਟੱਚਿੰਗ ਹੋ ਸਕਦੀ, ਬਾਕੀ ਤਾਂ ਕਾਰ ਘੋੜੇ ਵਰਗੀ ਹੈ।
ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਬਾਈ ਜੀ ਗੱਡੀ ਹੈ।
ਟੱਚ ਸਕਰੀਨ ਲੱਗਾ ਹੋਇਆ, ਲੈਦਰ ਸੀਟ ਕਵਰ ਐਕਸਟਰਾ ਲੱਗੇ ਹੋਏ ਨੇ।
ਜੀ। ਬਹੁਤ ਅੰਦਰੋਂ ਵੀ ਜਮਾ ਬ੍ਰੈਂਡ ਨਿਊ ਤੇ ਬਾਹਰੋਂ ਵੀ ਜੱਚਦੀ ਆ ਗੱਡੀ ਪੂਰੀ ਖੜੀ। ਤੇ ਭਾਜੀ ਰੇਟ ਕੀ ਹੈ?
ਇਹ ਪੰਜ ਲੱਖ ਪੈਂਹਠ ਹਜ਼ਾਰ ਦੀ ਭਾਜੀ।
ਪੰਜ ਲੱਖ ਪੈਂਹਠ ਹਜ਼ਾਰ। ਠੀਕ ਹੈ ਜੀ। ਇਹਦੇ ਤੇ ਲੋਨ ਹੋ ਜਾਊਗਾ ਬਾਰਾਂ ਮਾਡਲ ਤੇ?
ਗੱਡੀ ਦੀ ਪੂਰੀ, ਹਾਂ ਹੋ ਜੂਗੀ, ਗੱਡੀ ਦੀ ਪੂਰੀ ਗਾਰੰਟੀ ਹੋਏਗੀ ਜੀ।
ਠੀਕ ਹੈ ਜੀ। ਤੇ ਅੱਗੇ ਆ ਗਈ ਬਾਈ ਜੀ ਡਬਲਯੂ ਆਰ ਵੀ।
ਇਹ ਪੈਟਰੋਲ 'ਚ ਹੈ ਜੀ, ਉੱਨੀ ਮਾਡਲ ਹੈ, ਗੱਡੀ ਚੱਲੀ ਹੈ ਨੱਬੇ ਹਜ਼ਾਰ, ਫਸਟ ਓਨਰ ਹੈ, ਵੀ ਐਕਸ ਸਨਰੂਫ ਵਾਲਾ ਮਾਡਲ ਹੈ।
ਜੀ। ਹੂੰ ਠੀਕ ਹੈ ਜੀ।
ਇਹ ਛੇ ਲੱਖ ਪੱਚੀ ਹਜ਼ਾਰ ਰੁਪਏ ਦੀ।
ਛੇ ਲੱਖ ਪੱਚੀ ਹਜ਼ਾਰ ਦੀ ਸਨਰੂਫ ਵਾਲੀ W R V, condition check ਕਰੋ ਜੀ।
ਹਾਂਜੀ, leather seat cover ਲੱਗੇ ਆ, ਟਾਇਰ ਬ੍ਰੈਂਡ ਨਿਊ ਹੈ।
ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਹੈ ਤੇ ਰੇਟ ਵੀ ਗੱਡੀ ਦਾ ਬਹੁਤ ਵਾਜਬ ਆ। ਆਹ ਰੇਟ ਦੇ ਵਿੱਚ ਇਦਾਂ ਦੀ ਉੱਚੀ ਗੱਡੀ ਬਿਲਕੁਲ ਨਹੀਂ ਮਿਲਦੀ ਕੋਈ ਵੀ ਬਾਈ, ਜੇ ਤੁਸੀਂ ਲੈਣੀ ਆ ਬਜਟ ਦੇ ਵਿੱਚ ਕਾਰ ਆ। ਤੇ ਬਾਈ ਇਹਦੀ ਡਾਊਨ ਪੇਮੈਂਟ ਕਿੰਨੀ ਲੈ ਕੇ ਆਉਣੀ ਆ?
ਲੱਖ ਡੇਢ ਲੱਖ ਰੁਪਏ।
ਠੀਕ ਹੈ ਜੀ। ਤੇ ਅੱਗੇ ਆ ਗਈ ਬਾਈ ਜੀ ਨਵੀਂ ਸ਼ੇਪ ਵਾਲੀ ਵਰਨਾ, ਦੱਸਿਓ ਜੀ।
ਇਹ ਦੋ ਹਜ਼ਾਰ ਬਾਈ ਮਾਡਲ ਹੈ, ਡੀਜ਼ਲ ਹੈ, ਐਸ ਐਕਸ ਸਨਰੂਫ ਵਾਲੀ ਹੈ, ਲੈਦਰ ਸੀਟ ਕਾਰ ਨੂੰ ਐਕਸਟਰਾ ਲੱਗੀ ਹੈ, ਟਾਇਰ ਲੋ ਐਕਸਟਰਾ ਲੱਗੇ ਹੈ।
ਜੀ। ਹੂੰ ਜੀ।
ਕੰਡੀਸ਼ਨ ਦੀ ਕਾਰ ਬਿਲਕੁਲ ਬ੍ਰੈਂਡ ਨਿਊ ਆ।
ਜੀ।
ਯੈਸ ਨੋ ਦਵਾਂ ਕਾਰ ਗਿਆਰਾਂ ਲੱਖ ਪਝੱਤਰ ਹਜ਼ਾਰ ਰੁਪਏ ਦੀ।
ਗਿਆਰਾਂ ਲੱਖ ਪਝੱਤਰ ਹਜ਼ਾਰ ਦੀ ਬਾਈ ਮਾਡਲ ਐਸ ਐਕਸ ਡੀਜ਼ਲ ਦੀ ਵਰਨਾ, ਐਕਸਟਰਾ ਲਾਈਟਰਾਂ ਦੇ ਨਾਲ।
ਪਝੱਤਰ ਹਜ਼ਾਰ ਰੁਪਏ। ਹਾਂ ਹਾਂਜੀ,
ਅੰਦਰੋਂ ਚੈੱਕ ਕਰੋ ਬਾਈ ਜੀ, ਸੀਟ ਕਵਰ ਨਵੇਂ, ਐਂਡਰੋਇਡ ਪਲੇਅਰ ਵਗੈਰਾ ਸਾਰਾ ਕੁਝ ਹੀ ਲੱਗਿਆ ਹੋਇਆ ਗੱਡੀ ਦੇ ਵਿੱਚ।
ਸੰਤਾਲੀ ਚੱਲੀ ਹੈ ਜੀ।
ਤੇ ਬਾਈ ਜੀ ਇਹਦੀ ਡਾਊਨ ਪੇਮੈਂਟ?
ਇਹਦੀ ਦੋ ਢਾਈ ਲੱਖ ਰੁਪਏ ਜੀ।
ਦੋ ਤੋਂ ਢਾਈ ਲੱਖ। ਠੀਕ ਹੈ ਜੀ। ਤੇ ਅੱਗੇ ਆ ਗਈ Honda City, ਦੱਸੋ ਜੀ।
ਇਹ ਭਾਜੀ ਕਿਸੇ ਡਾਕਟਰ ਨੇ ਲੈਣੀ ਹੋਵੇ, ਡਾਕਟਰ ਦੀ ਕਾਰ ਆ, ਬਾਰਾਂ ਹਜ਼ਾਰ ਚੱਲੀ ਆ, ਵੀ ਐਕਸ ਸਨਰੂਫ ਵਾਲਾ ਮਾਡਲ, ਬਿਲਕੁਲ ਸ਼ੋਰੂਮ ਕਾਰ ਆ।
ਹੂੰ ਸਿਰਫ ਬਾਰਾਂ ਹੀ ਚੱਲੀ ਆ, ਮਾਡਲ ਦੋ ਹਜ਼ਾਰ ਬਾਈ।
ਬਾਰਾਂ ਹਜ਼ਾਰ ਚੱਲੀ, ਆਟੋਮੈਟਿਕ, ਬਾਈ model, automatic, leather seat cover extra ਲੱਗੇ ਕਾਰ ਨੂੰ, ਕੰਡੀਸ਼ਨ ਬਿਲਕੁਲ ਨਵੀਂ ਦੀ ਕਾਰ।
ਹੂੰ ਜੀ। ਲਓ ਜੀ, ਆ ਤਾਂ ਇਦਾਂ ਲਾ ਲਓ ਵੀ ਤੋਹਫਾ ਹੀ ਆ, ਜਿੱਦਾਂ ਸ਼ੋਰੂਮ 'ਚ ਗੱਡੀ ਖੜੀ ਹੁੰਦੀ ਹੈ ਨਾ, ਉਦਾਂ ਦੀ ਕਾਰ ਆ ਕਿਤੇ
ਬਸ ਹੈ ਵੀ ਲਾਸਟ ਮਹੀਨੇ ਦੀ ਗਿਆਰਾਂ ਬਾਰ੍ਹਵੇਂ, ਸੌਰੀ ਗਿਆਰ੍ਹਵੇਂ ਜਾਂ ਬਾਰ੍ਹਵੇਂ ਮਹੀਨੇ ਦੀ ਗੱਡੀ ਹੈ ਜੀ, ਬਾਈ।
ਜੀ। ਪੁਸ਼ ਬਟਨ ਸਟਾਰਟ ਵਾਲੀ ਆਟੋਮੈਟਿਕ। ਇਹ ਭਾਜੀ ਪੈਟਰੋਲ ਆ?
ਪੈਟਰੋਲ ਹੈ ਜੀ।
ਠੀਕ ਹੈ ਜੀ। ਸਿਰਫ ਬਾਰਾਂ ਹਜ਼ਾਰ ਚੱਲੀ Honda City। ਭਾਜੀ ਇਹਦਾ ਕੀ ਰੇਟ ਆ ਫਿਰ?
ਇਹ ਸਾਢੇ ਗਿਆਰਾਂ ਲੱਖ ਦੀ ਭਾਜੀ।
ਸਾਢੇ ਗਿਆਰਾਂ ਲੱਖ ਦੀ।
ਹਾਂਜੀ
ਠੀਕ ਹੈ ਜੀ, ਦੋ ਢਾਈ ਲੱਖ ਡਾਊਨ ਪੇਮੈਂਟ ਹੈ ਨਾ?
ਹਾਂਜੀ, ਦੋ ਢਾਈ ਲੱਖ।
ਠੀਕ ਹੈ ਜੀ। ਤੇ ਅੱਗੇ ਆ ਗਈ ਬਾਈ ਜੀ ਕਰੇਟਾ।
ਆਟੋਮੈਟਿਕ, ਵੀਹ ਵੀਹ ਦਸੰਬਰ ਦੀ ਹੈ, ਰਜਿਸਟਰਡ ਇੱਕੀ ਹੈ, ਤੇਤੀ ਹਜ਼ਾਰ ਜੈਨੂਅਨ ਚੱਲੀ ਹੈ।
ਜੀ। ਠੀਕ ਹੈ ਜੀ।
ਕਾਰ ਕੰਡੀਸ਼ਨ ਦੀ ਬਿਲਕੁਲ ਨਵੀਂ ਹੈ, ਕਿਤੋਂ ਪੇਂਟ ਨਹੀਂ, ਕੋਈ ਐਕਸੀਡੈਂਟ ਨਹੀਂ, ਕੋਈ ਮੀਟਰ ਬੈਗ ਨਹੀਂ, ਟਾਇਰ ਨਵੇਂ ਲੱਗੇ ਨੇ, ਸੀਟ ਕਵਰ ਵਧੀਆ ਲੱਗੇ ਨੇ ਕਾਰ ਨੂੰ।
ਹੂੰ
ਬਸ ਤੁਸੀਂ ਤੇਲ ਪਾਉਣਾ ਤੇ ਚਲਾਉਣੀ ਬਸ।
ਠੀਕ ਹੈ ਜੀ। ਲਓ ਜੀ, ਕਰੋ ਚੈੱਕ।
ਇੰਸ਼ੋਰੈਂਸ ਫੁੱਲ ਹੈ।
S X automatic, ਵੱਡਾ ਸਨਰੂਫ, ਵੱਡੀ ਸਕਰੀਨ, ਕਰੂਜ਼ ਕੰਟਰੋਲ ਵਗੈਰਾ ਸਾਰਾ ਕੁਝ ਹੀ ਹੈ ਨਾ ਬਾਜੀ?
ਹਾਂਜੀ।
ਤੇ ਕੀ ਕੀ ਕਿਹਾ ਰੇਟ ਤੁਸੀਂ ਦਾ?
ਇਹ ਬਾਰਾਂ ਪਝੱਤਰ ਦੀ ਦੇਵਾਂਗੇ ਭਾਜੀ।
ਬਾਰਾਂ ਲੱਖ ਪਝੱਤਰ ਹਜ਼ਾਰ ਦੀ, ਦੋ ਪਝੱਤਰ ਡਾਊਨ ਪੇਮੈਂਟ, ਦਸ ਲੱਖ ਦਾ ਸਿੱਧਾ ਲੋਨ ਹੋ ਜੂ ਬਾਈ ਜੀ।
ਹਾਂਜੀ ਹਾਂਜੀ, ਦਸ ਲੱਖ ਦਾ ਲੋਨ।
ਅੱਗੇ ਆ ਗਈ ਥਾਰ, ਦੱਸਿਓ ਜੀ।
ਇਹ ਭਾਈ ਬਾਈ ਮਾਡਲ ਦੀ ਫੋਰ ਬਾਈ ਫੋਰ ਆਟੋਮੈਟਿਕ, ਛੱਬੀ ਹਜ਼ਾਰ ਚੱਲੀ ਕਾਰ ਆ ਜੀ।
ਜੀ। ਠੀਕ ਹੈ।
ਫਸਟ ਓਨਰ ਆ, ਕਾਰ ਬਿਲਕੁਲ ਕੰਡੀਸ਼ਨ ਦੀ ਬ੍ਰੈਂਡ ਨਿਊ, ਪੰਜੋ ਟਾਇਰ ਨਾਲ ਦੇ ਆ।
ਹੂੰ
ਕੋਈ ਮੀਟਰ ਬੈਗ ਨਹੀਂ, ਕੋਈ ਐਕਸੀਡੈਂਟ ਨਹੀਂ, ਕਿਤੋਂ ਪੇਂਟ ਨਹੀਂ।
ਕਿਤੇ ਕੋਈ ਸਕ੍ਰੈਚ ਡੈਂਟ ਵੀ ਨਹੀਂ ਹੈਗਾ ਹਨਾ?
ਨਹੀਂ, ਸਕ੍ਰੈਚ ਮੈਨੂੰ ਤਾਂ ਲੱਗ ਨਹੀਂ ਰਿਹਾ ਕਿਤੇ ਹੋਊਗਾ, ਮਾੜਾ ਮੋਟਾ ਸ਼ਾਇਦ ਹੀ ਕਿਤੇ ਹੋਵੇ।
ਲਓ ਜੀ, ਕਰੋ ਚੈੱਕ, ਆਟੋਮੈਟਿਕ ਫੋਰ ਬਾਈ ਫੋਰ। ਤੇ ਭਾਜੀ ਇਹਦਾ ਰੇਟ?
ਚੌਦਾਂ ਪਝੱਤਰ ਜੀ।
ਚੌਦਾਂ ਲੱਖ ਪਝੱਤਰ ਹਜ਼ਾਰ ਤੇ ਦੋ ਲੱਖ ਪਝੱਤਰ ਹਜ਼ਾਰ ਲਿਆਇਓ ਡਾਊਨ ਪੇਮੈਂਟ ਦਾ।
ਦਸ ਦਾ।
ਤੇ ਇੱਧਰ ਫੇਰ ਬਾਈ ਜੀ ਡਾਊਨ ਪੇਮੈਂਟ ਆਹ ਹੋਂਡਾ ਸਿਟੀ ਆ ਗਈ।
ਬਾਰਾਂ ਦਾ ਲੋਨ ਤੇ ਜੀ। ਇਹ ਭਾਜੀ ਬਾਈ ਮਾਡਲ ਦੀ ਗੱਡੀ ਹੈ, ਸੇਮ ਆਟੋਮੈਟਿਕ ਆ।
ਹਾਂ
ਜਿੱਦਾਂ ਕਸਟਮਰ ਫੋਨ ਕਰਕੇ ਕਹਿੰਦੇ ਨਾ ਭਾਜੀ ਰੇਟ ਮਹਿੰਗੀ ਆ, ਸਸਤੀ ਆ, ਇਹ ਤੁਹਾਨੂੰ ਮਹਿੰਗੀ ਸਸਤੀ ਦਾ ਉਹ ਸਾਢੇ ਗਿਆਰਾਂ ਦੀ ਆ, ਸਾਢੇ ਦਸ ਲੱਖ ਦੀ, ਲੱਖ ਦਾ ਫਰਕ ਆ ਸਿਰਫ।
ਜੀ।
ਬਾਈ ਮਾਡਲ ਸੇਮ ਕਾਰਾਂ ਨੇ।
ਹਾਂ,
ਇਹ ਸਿਲਵਰ ਰੰਗ 'ਚ ਹੈ, ਇਹ ਚੱਲੀ ਸੈਂਤੀ ਹਜ਼ਾਰ ਹੈ, ਸੈਕੰਡ ਓਨਰ, ਫਸਟ ਓਨਰ।
ਉਹ ਬਾਰਾਂ ਚੱਲੀ ਸੀ, ਇਹ ਸੈਂਤੀ ਚੱਲੀ ਆ।
ਹਾਂਜੀ, ਇਹ ਵੀ ਆਟੋਮੈਟਿਕ ਆ, ਬਾਈ ਆ, ਟੌਪ ਮਾਡਲ ਹੈ।
ਠੀਕ ਹੈ ਜੀ। ਹੂੰ ਕਰੋ ਜੀ ਚੈੱਕ, ਵੇਰੀਐਂਟ ਸੇਮ ਹੀ ਨੇ।
ਸੇਮ, ਸਾਰਾ ਕੁਝ ਸੇਮ ਹੈ ਜੀ।
ਠੀਕ ਹੈ ਜੀ। ਤੇ ਇਹਦੇ ਵਾਸਤੇ ਡਾਊਨ ਪੇਮੈਂਟ?
ਬਸ ਲੋਨ ਇੱਥੇ ਸੇਮ ਹੀ ਹੋ ਜਾਊਗਾ ਜੀ।
ਸੇਮ ਹੀ ਲੋਨ ਹੋ ਜਾਊਗਾ। ਠੀਕ ਹੈ ਜੀ। ਤੇ ਇੱਧਰ ਬਾਈ ਜੀ ਅਲਟੋ ਖੜੀ ਆ, ਕਿਹੜੇ ਨਾ ਬਾਈ ਜੀ ਇਹ?
ਇਹ ਭਾਜੀ ਬਾਈ ਮਾਡਲ ਹੈ, K ten V X I, V X I optional ਹੈ, ਤੀਹ ਹਜ਼ਾਰ ਚੱਲੀ ਹੈ, ਫਸਟ ਓਨਰ ਹੈ, ਕਾਰ ਕੰਡੀਸ਼ਨ ਦੀ ਬਿਲਕੁਲ ਨਵੀਂ ਹੈ।
V X I, ਠੀਕ ਹੈ, ਠੀਕ ਹੈ ਜੀ। ਹੂੰ ਲਓ ਜੀ, ਬਹੁਤ ਸਾਫ ਸੁਥਰੀ ਕੰਡੀਸ਼ਨ ਦੇ ਵਿੱਚ ਗੱਡੀ ਆ, ਕਰੋ ਜੀ ਚੈੱਕ। ਇਹਦਾ ਕੀ ਰੇਟ ਆ?
ਗਿਆਰ੍ਹਵੇਂ ਮਹੀਨੇ ਦੀ ਬਾਈ ਮਾਡਲ ਹੈ ਜੀ।
ਠੀਕ ਹੈ ਜੀ। ਰੇਟ ਭਾਜੀ ਦਾ?
ਇਹ ਭਾਜੀ ਚਾਰ ਲੱਖ ਦਸ ਹਜ਼ਾਰ ਰੁਪਏ ਦੀ, ਦਸ ਹਜ਼ਾਰ ਰੁਪਏ, ਕਾਰ ਨਵੀਂ।
ਚਾਰ ਲੱਖ ਦਸ ਹਜ਼ਾਰ ਦੀ। ਮੈਨੂੰ ਲੱਗਦਾ ਤਿੰਨ ਲੱਖ ਦਾ ਲੋਨ ਹੋ ਜਾਊਗਾ ਈਜ਼ੀਲੀ।
ਹਾਂਜੀ, ਹੋ ਜਾਊਗਾ ਜੀ।
ਇੱਕ ਲੱਖ ਦਸ ਹਜ਼ਾਰ ਡਾਊਨ ਪੇਮੈਂਟ ਲੈ ਆਇਓ। ਅੱਗੇ ਆ ਗਈ ਬਾਈ ਜੀ ਐਕਸ ਐਲ ਸਿਕਸ
ਸਭ ਤੋਂ ਟੌਪ ਮਾਡਲ ਜੀ, ਅਲਫਾ, ਪੰਤਾਲੀ ਸੰਤਾਲੀ ਹਜ਼ਾਰ ਗੱਡੀ ਜੈਨੂਅਨ ਚੱਲੀ ਹੈ ਜੀ, ਫਸਟ ਓਨਰ ਹੈ, ਸਾਰੀ ਪੇਂਟ ਦੀ ਓਰੀਜਨਲ ਕੰਡੀਸ਼ਨ ਦੀ, ਬਿਲਕੁਲ ਨਵੀਂ ਕਾਰ ਹੈ ਜੀ।
ਜੀ। ਠੀਕ ਹੈ ਜੀ। ਹੂੰ ਠੀਕ ਹੈ ਜੀ। ਮਾਡਲ ਕਿੰਨਾ?
ਇਹ ਇੱਕੀ ਮਾਡਲ, ਸੌਰੀ ਉੱਨੀ ਮਾਡਲ ਹੈ ਜੀ,
ਉੱਨੀ ਮਾਡਲ ਕਾਰ ਆ ਬਾਈ ਜੀ, ਕਰੋ ਚੈੱਕ, ਬਹੁਤ ਸਾਫ ਸੁਥਰੀ ਕੰਡੀਸ਼ਨ ਦੇ ਵਿੱਚ ਗੱਡੀ ਹੈ, ਟੌਪ ਮਾਡਲ।
ਟੌਪ ਮਾਡਲ ਹੈ ਜੀ,
ਜੇ ਕਿਸੇ ਨੇ ਪ੍ਰਾਈਵੇਟ ਘਰੇ ਰੱਖਣ ਲਈ ਗੱਡੀ ਲੈਣੀ ਆ ਉਹਦੇ ਲਈ ਵੀ ਵਧੀਆ, ਤੇ ਜੇ ਕਿਸੇ ਵੀਰ ਨੇ ਟੈਕਸੀ 'ਚ ਪਾਉਣੀ ਆ ਉਹਦੇ ਲਈ ਵੀ ਗੱਡੀ ਬਹੁਤ ਵਧੀਆ ਇਹ।
ਬਹੁਤ ਵਧੀਆ ਗੱਡੀ ਹੈ ਜੀ।
ਤੇ ਭਾਜੀ ਰੇਟ?
ਇਹ ਭਾਈ ਦਵਾਂਗੇ ਅੱਠ ਲੱਖ ਪਝੱਤਰ ਹਜ਼ਾਰ ਰੁਪਏ ਦੀ।
ਅੱਠ ਲੱਖ ਪਝੱਤਰ ਹਜ਼ਾਰ ਦੀ।
ਹਾਂਜੀ, ਕਾਰ ਨਵੀਂ ਹੈ ਜੀ।
ਠੀਕ ਹੈ ਜੀ। ਤੇ ਅੱਗੇ ਬਾਈ ਜੀ ਐਕਸ ਯੂ ਵੀ ਆ ਗਈ ਪੰਜ ਸੌ
ਇਹ ਭਾਜੀ ਐਕਸ ਯੂ ਪੰਜ ਸੌ ਆ, ਡਬਲਿਊ ਸੈਵਨ ਆ, ਕਾਰ ਬਿਲਕੁਲ ਨਵੀਂ ਨਕੋਰ ਹੈ, ਬਤਾਲੀ ਹਜ਼ਾਰ ਜੈਨੂਅਨ ਚੱਲੀ ਹੈ, ਨਿਕਲੀ ਉੱਨੀ ਚ ਹੈ, ਮਾਡਲ ਅਠਾਰਾਂ।
ਜੀ। ਹੂੰ ਠੀਕ ਹੈ। ਮਾਡਲ ਅਠਾਰਾਂ, ਨਿਕਲੀ ਉੱਨੀ ਚ ਆ, ਬਿਆਲੀ ਹਜ਼ਾਰ ਚੱਲੀ ਹੈ, ਸ਼ੋਅਰੂਮ ਕੰਡੀਸ਼ਨ।
ਹਾਂਜੀ, ਬਿਆਲੀ ਹਜ਼ਾਰ ਚੱਲੀ ਜੀ। ਹਾਂ, ਕਾਰ ਪੂਰੀ ਸਕ੍ਰੈਚਲੈਸ ਆ, ਲੈਦਰ ਸੀਟ ਕਵਰ ਵਧੀਆ ਲੱਗੀ ਹੈ ਜੀ।
ਹੂੰ ਜੀ। ਤੇ
ਕੁਛ ਨਹੀਂ ਕਰਾਉਣਾ ਕਾਰ ਦਾ, ਬਸ ਤੁਸੀਂ ਤੇਲ ਪਾ।
ਕੀਲੈਸ ਐਂਟਰੀ ਵਾਲੀ ਕਾਰ ਆ ਹੈ, ਕਰੋ ਜੀ check, push button start, keyless entry, ਮਤਲਬ ਟੌਪ ਮਾਡਲ ਵਾਲੇ ਸਾਰੇ ਫੀਚਰ ਆ ਗਏ, ਕੱਲਾ ਸਨਰੂਫ ਛੱਡ ਕੇ ਸਾਰਾ ਕੁਝ ਹੀ ਆ ਗਿਆ ਲਗਭਗ।
ਹਾਂਜੀ, push button start ਹੈ। ਹਾਂ, ਕਾਫੀ ਫੀਚਰ ਆ ਗਏ ਜਿੱਚੀ ਹੈਗੇ। ਹਾਂ, ਬਾਕੀ ਆਲਮੋਸਟ ਫੀਚਰ ਸਾਰੇ ਹੈਗੇ ਜੀ।
ਸੱਤਰ ਮੈਟ ਲੱਗੇ ਹੋਏ ਨੇ, ਲੈਦਰ ਦੇ ਨਵੇਂ ਸੀਟ ਕਵਰ ਲੱਗੇ ਹੋਏ ਨੇ। ਭਾਈ ਇਹਦਾ ਕੀ ਰੇਟ ਆ ਫਿਰ?
ਇਹਦੀ ਨੌ ਪਝੱਤਰ ਦੀ ਡਿਮਾਂਡ ਆ ਜੀ, ਬਾਕੀ ਮਾਨਤਾਨ ਕਰ ਦਾਂਗੇ ਵੀ ਪੱਚੀ ਹਜ਼ਾਰ।
ਨੌ ਲੱਖ ਪਝੱਤਰ ਹਜ਼ਾਰ ਦੇ ਵਿੱਚੋਂ ਵਧੀਆ ਮਾਨਤਾਨ ਹੋ ਜਾਊਗਾ। ਤੇ ਡਾਊਨ ਪੇਮੈਂਟ ਕਿੰਨੀ ਲੈ ਕੇ ਆਉਣੀ ਆ?
ਇਹ ਤੇ ਕਰਦਾ ਵੀ ਸੱਤ ਲੱਖ ਰੁਪਏ ਲੋਨ ਕਰਦਾ, ਸੱਤ ਸਾਢੇ ਸੱਤ ਤੋਂ ਸਾਢੇ ਸੱਤ ਕਰਦਾ।
ਸੱਤ ਲੱਖ ਰੁਪਏ ਦਾ। ਠੀਕ ਹੈ ਜੀ। ਤੇ ਇੱਧਰ ਬਾਈ ਜੀ ਹੋਂਡਾ ਦੀ ਅਮੇਜ ਕਾਰ ਖੜੀ ਹੈ।
ਇਹ ਭਾਜੀ ਤੇਈ ਮਾਡਲ ਹੈ, ਸੱਤ ਹਜ਼ਾਰ ਚੱਲੀ, V X model ਹੈ।
ਜੀ।
ਗੱਡੀ ਬਿਲਕੁਲ ਨਵੀਂ ਨਕੋਰ ਹੈ ਜੀ।
ਹੂੰ ਅੱਠ ਲੱਖ ਦੀ।
ਅੱਠ ਲੱਖ ਰੁਪਏ ਦੀ, ਤੇਈ Model, petrol V X।
ਲਓ ਜੀ, ਅੱਠ ਲੱਖ ਦੀ ਇਹ ਕਾਰ ਮਿਲ ਜੂ ਬਾਈ ਜੀ। ਡੇਢ ਦੋ ਲੱਖ ਰੁਪਈਆ ਡਾਊਨ ਪੇਮੈਂਟ ਲੈ ਆਇਓ, ਬਾਕੀ ਹੋ ਜੂਗਾ ਲੋਨ। ਸ਼ੀਸ਼ੇ ਸਾਨੀ ਦਿਖਾ ਦੇ ਮਿੱਤਰਾ, ਕੰਡੀਸ਼ਨ ਇਹਦੀ ਵੀ ਸਾਫ਼ ਸੁਥਰੀ ਹੈ ਗੱਡੀ ਦੀ। ਇਹਨਾਂ ਕਾਰਾਂ ਦੇ ਵਿੱਚੋਂ ਬਾਈ ਕੋਈ ਵੀ ਕਾਰ ਲੈਣੀ ਆ ਤੁਸੀਂ ਉਹਨਾਂ Leo motors jalandhar ਸਾਹਿਬ।
ਪਜੈਰੋ ਭਾਜੀ ਵਿਕੀ ਹੋਈ ਹੈ, ਕਸਟਮਰ ਨੇ ਫੋਨ ਕਰਨਾ ਕਿ ਦੱਸਣੀ, ਪਜੈਰੋ ਵਿਕੀ ਹੋਈ ਹੈ ਭਾਜੀ।
ਹਾਂ, ਆ ਪਜੈਰੋ ਤੁਹਾਨੂੰ ਤਾਂ ਨਹੀਂ ਦਿਖਾਈ ਕਿਉਂਕਿ ਇਹਦੀ ਆਪਾਂ ਪਹਿਲਾਂ ਵੀਡੀਓ ਪਾਈ ਸੀ, ਇਹ ਗੱਡੀ ਵਿਕ ਗਈ, ਸੇਲ ਹੋ ਚੁੱਕੀ ਆ।
ਹਾਂ, ਇਹ ਸੇਲ ਹੋਈ ਹੋਈ ਹੈ ਕਾਰ।
ਸੋ ਸਕਰੀਨ ਤੇ ਚੱਲਦੇ ਨੇ ਨੰਬਰ, ਇੱਕ ਨੰਬਰ ਦੇ ਉੱਤੇ ਕੈਟਾਲੌਗ ਚੱਲਦਾ ਬਾਈ ਜੀ ਨੇ ਤੁਹਾਨੂੰ ਦੱਸ ਹੀ ਦਿੱਤਾ, ਉਹਦੇ ਤੇ ਤੁਸੀਂ ਸਾਰੀਆਂ ਡਿਟੇਲ ਲੈ ਸਕਦੇ ਹੋ ਕਾਰ ਦੀ ਜੀ।
ਹੈਲੋ ਕਰੋਗੇ, ਲਿੰਕ ਆ ਜਾਏਗਾ, ਚੈੱਕ ਕਰ ਲਓ ਜੀ।
ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।